ਤੇ ਮੈਨੂੰ ਚੰਗਾ ਲੱਗਾ ਵੀ ਚਲੋ ਇਹਨਾਂ ਨੇ ਸਭ ਨੂੰ, ਮੈਨੂੰ ਲੱਗਦਾ ਸੰਦੇਸ਼ ਕੱਲ੍ਹ ਹੀ ਲੱਗੇ ਹੋਣੇ ਸਾਰਿਆਂ ਨੂੰ। ਮੈਨੂੰ ਹਾਂ ਇਹ ਵੀ ਇੱਕ ਖੁਸ਼ੀ ਦੀ ਗੱਲ ਲੱਗ ਰਹੀ ਹੈ ਵੀ ਇਸ ਵਾਰੀ ਦਿੱਲੀ ਆਪਾਂ ਫਤਿਹ ਕਰਾਂਗੇ। ਤੇ ਜੇ ਦਿੱਲੀ ਫਤਿਹ ਹੋ ਗਈ ਤਾਂ ਪੰਜਾਬ। ਇਸ ਮੀਟਿੰਗ ਦੀ ਪ੍ਰਧਾਨਗੀ ਕਰ ਰਹੇ ਇੰਦਰਪਾਲ ਸਿੰਘ ਜੀ ਧਾਲੀਵਾਲ, ਸਾਡੇ ਜ਼ਿਲ੍ਹਾ ਪ੍ਰਧਾਨ ਜੀ। ਜ਼ਿਲ੍ਹਾ ਪ੍ਰਧਾਨ ਜੀ ਨੇ ਤੁਹਾਨੂੰ ਬਹੁਤ ਹੀ ਡਿਟੇਲ 'ਚ ਜਾਣਕਾਰੀ ਦਿੱਤੀ ਕਿ ਚੋਣਾਂ ਦੀ ਆਪਾਂ ਕਿਸ ਤਰ੍ਹਾਂ ਪ੍ਰਕਿਰਿਆ ਨੂੰ ਕਰਨਾ ਤੇ ਜਿਹੜੇ ਮੰਡਲਾਂ ਦੇ ਪ੍ਰਭਾਰੀ ਆ, ਉਹਨਾਂ ਨੂੰ ਲਿਸਟਾਂ ਵੀ ਦਿੱਤੀਆਂ ਗਈਆਂ ਕਿ ਤੁਸੀਂ ਆਪਣੇ ਮੰਡਲ ਦੇ ਵਿੱਚ ਜਾ ਕੇ ਪਹਿਲਾਂ ਮੀਟਿੰਗ ਕਰਨੀ ਆ। ਇਹ ਤੇਰਾਂ ਤਰੀਕ ਤੋਂ ਪਹਿਲਾਂ ਪਹਿਲਾਂ ਸਾਰੀਆਂ ਮੀਟਿੰਗਾਂ ਕਰ ਲੈਣੀਆਂ ਤਾਂ ਕਿ ਆਪਣਾ ਅਗਲਾ ਕੰਮ ਸ਼ੁਰੂ ਹੋ ਸਕੇ। ਭਾਰਤੀ ਜਨਤਾ ਪਾਰਟੀ ਇੱਕ ਬਹੁਤ ਵੱਡਾ ਇਤਿਹਾਸ ਆਪਣਾ ਲੈ ਕੇ ਚੱਲ ਰਹੀ ਹੈ,
ਠੀਕ ਹੈ, ਆਇਆ ਨਹੀਂ ਹਲੇ।
ਜਿਹਦੇ ਵਿੱਚ
ਨਾ ਨਾ, ਉਹ ਮਨਨ ਦੀ ਫੀਸ ਪਾਣੀ।
ਸ਼ਾਮਾ ਪ੍ਰਸਾਦ ਮੁਖਰਜੀ,
ਨਾ, ਆਕਾਸ਼ ਨੂੰ
ਦੀਨ ਦਿਆਲ ਉਪਾਧਿਆਇ ਜੀ, ਅਟਲ ਬਿਹਾਰੀ ਵਾਜਪਾਈ ਜੀ
ਆਕਾਸ਼ ਦੇ
ਤੇ ਇਹੋ ਜਿਹੇ ਪਤਾ ਨਹੀਂ ਕਿੰਨੇ ਕਾਰਜਕਰਤਾ
ਸੰਜੂ
ਕਾਫਲਾ ਲੈ ਕੇ ਚੱਲੇ ਤੇ ਅੱਜ ਉਹ ਕਾਫਲਾ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਬਣ ਕੇ ਸਭ ਤੋਂ ਅੱਗੇ ਹੈ। ਤੇ ਇਸ ਗੱਲ ਦਾ ਆਪਾਂ ਨੂੰ ਮਾਣ ਵੀ ਹੁੰਦਾ ਕਿ ਅਸੀਂ ਉਸ ਪਾਰਟੀ ਦੇ ਨਾਲ ਜੁੜੇ ਹਾਂ, ਅਸੀਂ ਉਸ ਵਿਚਾਰ ਨਾਲ ਜੁੜੇ ਹਾਂ ਜਿਹਨੂੰ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਦਾ ਹੋਣ ਦਾ ਮਾਣ ਆ। ਤੇ ਇਹੀ ਇੱਕ ਪਾਰਟੀ ਆ ਜਿਹੜੀ ਬਕਾਇਦਾ ਥੱਲਿਓਂ ਇਲੈਕਸ਼ਨ ਕਰਾ ਕੇ, ਪਹਿਲਾਂ ਬੂਥ ਕਮੇਟੀ ਦਾ ਇਲੈਕਸ਼ਨ, ਫਿਰ ਮੰਡਲ ਦਾ ਇਲੈਕਸ਼ਨ, ਫਿਰ ਜ਼ਿਲ੍ਹੇ ਦਾ ਇਲੈਕਸ਼ਨ, ਜ਼ਿਲ੍ਹੇ ਤੋਂ ਬਾਅਦ ਪ੍ਰਦੇਸ਼ ਦਾ ਇਲੈਕਸ਼ਨ, ਪ੍ਰਦੇਸ਼ ਤੋਂ ਬਾਅਦ ਰਾਸ਼ਟਰੀ ਅਧਿਅਕਸ਼ ਦਾ ਇਲੈਕਸ਼ਨ। ਮੈਨੂੰ ਲੱਗਦਾ ਬਾਕੀ ਪਾਰਟੀਆਂ ਜਿਹੜਾ ਪ੍ਰਧਾਨ ਬਣ ਜਾਂਦਾ ਉਹਨੂੰ ਲਾਹੁਣਾ ਬੜਾ ਔਖਾ। ਤੁਸੀਂ ਦੇਖਿਆ ਵੀ ਇੱਕ ਵਾਰੀ ਬਣ ਗਿਆ ਤੇ ਉਹਨੂੰ ਬਾਅਦ 'ਚ, ਚਾਹੇ ਉਹ ਅਕਾਲੀ ਦਲ 'ਚ ਦੇਖ ਲਓ, ਚਾਹੇ ਬਹੁਜਨ ਸਮਾਜ ਪਾਰਟੀ ਦੇਖ ਲਓ, ਸਮਾਜਵਾਦੀ ਪਾਰਟੀ ਦੇਖ ਲਓ, ਕਾਂਗਰਸ ਦੇਖ ਲਓ, ਇੱਕ ਪਰਿਵਾਰਾਂ ਦੀਆਂ ਪਾਰਟੀਆਂ। ਤੇ ਮੈਂ ਸੋਚਦਾ ਹੁੰਦਾ ਜਦੋਂ ਅਸੀਂ ਭਾਰਤੀ ਜਨਤਾ ਪਾਰਟੀ 'ਚ ਮੈਂ ਵਿਦਿਆਰਥੀ ਪ੍ਰੀਸ਼ਦ ਤੋਂ ਬਾਅਦ ਯੁਵਾ ਮੋਰਚੇ ਦਾ ਪ੍ਰਧਾਨ ਬਣਿਆ ਤੇ ਉਦੋਂ ਮਦਨ ਮੋਹਨ ਮਿੱਤਲ ਜੀ ਪ੍ਰਧਾਨ ਸੀ, ਉਦੋਂ ਟੰਡਨ ਜੀ ਬਣੇ, ਟੰਡਨ ਜੀ ਤੋਂ ਬਾਅਦ ਮਨੋਰੰਜਨ ਕਾਲੀਆ ਜੀ ਬਣੇ, ਮਨੋਰੰਜਨ ਕਾਲੀਆ ਜੀ ਤੋਂ ਬਾਅਦ ਦਇਆ ਸਿੰਘ ਸੋਢੀ ਜੀ ਬਣੇ, ਦਇਆ ਸਿੰਘ ਸੋਢੀ ਜੀ ਤੋਂ ਬਾਅਦ ਰਣਵਾ ਜੀ ਬਣੇ, ਰਣਵਾ ਜੀ ਤੋਂ ਬਾਅਦ ਅਵਿਨਾਸ਼ ਰਾਏ ਖੰਨਾ ਜੀ ਬਣੇ, ਅਵਿਨਾਸ਼ ਰਾਏ ਖੰਨਾ ਜੀ ਤੋਂ ਬਾਅਦ ਪ੍ਰੋਫੈਸਰ ਰਜਿੰਦਰ ਭੰਡਾਰੀ ਜੀ ਬਣੇ, ਪ੍ਰੋਫੈਸਰ ਰਜਿੰਦਰ ਭੰਡਾਰੀ ਤੋਂ ਬਾਅਦ ਅਸ਼ਵਨੀ ਸ਼ਰਮਾ ਬਣੇ, ਅਸ਼ਵਨੀ ਸ਼ਰਮਾ ਜੀ ਤੋਂ ਬਾਅਦ ਕਮਲ ਸ਼ਰਮਾ ਬਣੇ, ਕਮਲ ਸ਼ਰਮਾ ਜੀ ਤੋਂ ਬਾਅਦ ਵਿਜੇ ਸਾਂਪਲਾ ਜੀ ਬਣੇ, ਵਿਜੇ ਸਾਂਪਲਾ ਜੀ ਤੋਂ ਬਾਅਦ ਸ਼ਵੇਤ ਮਲਿਕ ਜੀ ਬਣੇ, ਸ਼ਵੇਤ ਮਲਿਕ ਜੀ ਤੋਂ ਬਾਅਦ ਅਸ਼ਵਨੀ ਸ਼ਰਮਾ ਜੀ ਬਣੇ, ਅਸ਼ਵਨੀ ਸ਼ਰਮਾ ਜੀ ਤੋਂ ਬਾਅਦ ਜਾਖੜ ਸਾਹਿਬ ਬਣੇ। ਜਾਣੀ ਕਿ ਮੈਂ ਜਿੰਨੇ ਨਾਮ ਗਿਣੇ, ਬਾਕੀ ਪਾਰਟੀਆਂ ਦਾ ਪ੍ਰਧਾਨ ਉਹਦਾ ਪੇ ਹੋਊਗਾ ਸਮਾਜਵਾਦੀ ਪਾਰਟੀ 'ਚ ਗਾਂਹ ਪੁੱਤ ਆ ਗਿਆ, ਬਸ ਦੋ ਹੀ ਆ, ਬਾਕੀ ਕੋਈ ਹੈ ਹੀ ਨਹੀਂ। ਤੇ ਮੈਂ ਜਿੰਨੇ ਵੀ ਨਾਮ ਗਿਣੇ, ਇਹਨਾਂ ਦੇ ਪਰਿਵਾਰਾਂ 'ਚੋਂ ਕੋਈ ਪਹਿਲਾਂ ਰਾਜਨੀਤੀ 'ਚ ਨਹੀਂ, ਨਾ ਟੰਡਨ ਜੀ ਦੇ, ਨਾ ਮਿੱਤਲ ਜੀ ਦੇ, ਨਾ ਅਸ਼ਵਨੀ ਸ਼ਰਮਾ ਜੀ ਦੇ, ਨਾ ਸਾਂਪਲਾ ਜੀ ਦੇ, ਨਾ ਸ਼ਵੇਤ, ਕੋਈ ਨਜ਼ਰ ਹੀ ਨਹੀਂ। ਭਾਰਤੀ ਜਨਤਾ ਪਾਰਟੀ ਇੱਕ ਇਹੋ ਜਿਹੀ ਪਾਰਟੀ ਹੈ ਜਿਹੜੀ ਸਧਾਰਨ ਵਿਅਕਤੀ ਨੂੰ ਪ੍ਰਧਾਨ ਤੇ ਛੱਡੋ, ਮੁੱਖ ਮੰਤਰੀ ਜਾਂ ਪ੍ਰਧਾਨ ਮੰਤਰੀ ਬਣਨ ਦਾ ਮੌਕਾ ਮਿਲਦਾ। ਨਰਿੰਦਰ ਮੋਦੀ ਜੀ ਇੱਕ ਸਧਾਰਨ ਪਰਿਵਾਰ ਚੋਂ, ਉਹਨਾਂ ਦੇ ਪਰਿਵਾਰ 'ਚ ਨਾ ਪਹਿਲਾਂ ਕੋਈ ਰਾਜਨੀਤੀ 'ਚ ਨਾ ਹੋਣਾ। ਅਟਲ ਜੀ ਦੇ ਵੀ ਪਰਿਵਾਰ ਇੱਦਾਂ ਹੀ ਆ। ਇਹ ਬਹੁਤ ਵੱਡੀ ਆਪਣੇ ਲਈ ਇੱਕ ਵਿਚਾਰਧਾਰਕ ਪਾਰਟੀ ਆ, ਜਿਹੜੇ ਵਿਚਾਰ ਤੇ ਆਪਾਂ ਚੱਲਦੇ ਆ। ਇਸ ਪਾਰਟੀ ਦੇ ਵਿੱਚ ਆਪਣਾ ਵੀ ਇੱਕ ਲੋਕਤੰਤਰ ਸਿਸਟਮ ਆ। ਬਹੁਤ ਲੋਕ ਇਸ ਵੇਲੇ ਇਹਦੇ ਤੇ ਰਿਸਰਚ ਕਰ ਰਹੇ ਆ। ਪਿੱਛੇ ਜਿਹੇ ਅਮਰੀਕਾ ਤੋਂ ਗੋਰੇ ਆਏ, ਉਹਨਾਂ ਨੇ ਰਿਸਰਚ ਕਰਨੀ ਸੀ ਤੇ ਉਹ ਬੀਜੇਪੀ ਆਫਿਸ ਸੀ, ਤੇ ਮੈਨੂੰ ਉਦੋਂ ਸੰਗਠਨ ਮੰਤਰੀ ਨੇ ਦੱਸਿਆ ਵੀ ਇਹ ਰਿਸਰਚ ਕਰ ਰਹੇ, ਤੇ ਉਹਨਾਂ ਨੂੰ ਪੁੱਛਿਆ ਵੀ ਤੁਹਾਡੀ ਰਿਸਰਚ ਕੀ ਆ? ਉਹ ਕਹਿੰਦੇ ਇੱਕੋ ਹੀ ਤਾਕਤ ਆ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਪੂਰੇ ਦੇਸ਼ ਵਿੱਚ ਅੱਗੇ ਵਧ ਰਹੀ ਆ, ਉਹ ਸੰਗਠਨ ਦੀਆਂ ਚੋਣਾਂ। ਇਹ ਕਿਉਂਕਿ ਜਿਹੜਾ ਪ੍ਰਧਾਨ ਬਣ ਜਾਂਦਾ ਉਹਨੂੰ ਪਤਾ ਵੀ ਮੇਰੀ ਵਾਰੀ ਹੁਣ ਬਸ ਮੈਂ ਬਣ ਗਿਆ ਤੇ ਮੇਰੇ ਤੋਂ ਬਾਅਦ ਵੀ ਕੋਈ ਆਉਣਾ। ਇਸੇ ਕਾਰਨ ਇੱਥੇ ਸਾਰੇ ਟਿਕੇ ਰਹਿੰਦੇ ਆ। ਬਾਕੀ ਜਗ੍ਹਾ ਤੇ ਇਹ ਆ ਵੀ ਉਹ ਪਾਰਟੀ ਛੱਡ ਕੇ ਚਲੇ ਜਾਂਦਾ, ਅਗਲਾ ਕਹਿੰਦਾ ਪਤਾ ਨਹੀਂ ਸਾਡੀ ਵਾਰੀ ਆਉਣੀ ਕਿ ਨਹੀਂ ਆਉਣੀ। ਇੱਥੇ ਉਹਨੂੰ ਹੁੰਦਾ ਕੋਈ ਨਹੀਂ, ਮੇਰੀ ਵੀ ਵਾਰੀ ਆਊਗੀ, ਆਸ ਹੁੰਦੀ ਹੈ, ਬਕਾਇਦਾ ਵਰਕਰ ਦੀ ਸੁਣੀ ਜਾਂਦੀ ਹੈ। ਉਸੇ ਕਰਮ ਨੂੰ ਪੂਰਾ ਕਰਦੇ ਹੋਏ ਆਪਾਂ ਇਹ ਪਰਵ ਜਿਹੜਾ ਅਸੀਂ ਇਹਨੂੰ ਤਿਉਹਾਰ ਲੈਂਦੇ ਹਾਂ, ਪਰਵ ਕਹਿੰਦੇ ਹਾਂ। ਬਾਕੀ ਜਗ੍ਹਾ ਤੇ ਇਲੈਕਸ਼ਨ ਦਾ ਮਤਲਬ ਲੜਾਈ ਝਗੜਾ, ਸਾਡੇ ਲਈ ਇਹ ਤਿਉਹਾਰ ਵਾਂਗੂ ਖੁਸ਼ੀ ਹੈ। ਸਾਡੇ ਦੇਸ਼ ਵਿੱਚ ਲੋਕਤੰਤਰ ਨੂੰ ਵੀ ਇੱਕ ਪਰਵ ਦੇ ਤੌਰ ਤੇ ਖੁਸ਼ੀ ਦੇ ਨਾਤੇ ਮਨਾਇਆ ਜਾਂਦਾ। ਬਾਕੀ ਕੰਟਰੀਆਂ 'ਚ ਹੋਰ ਆ, ਤੁਸੀਂ ਪਾਕਿਸਤਾਨ ਦੇਖ ਲਓ, ਅਫਗਾਨਿਸਤਾਨ ਦੇਖ ਲਓ, ਸਾਡੇ ਨਾਲ ਨਾਲ ਹੀ ਹੈ ਨਾ ਅਫਗਾਨਿਸਤਾਨ, ਪਾਕਿਸਤਾਨ, ਬੰਗਲਾਦੇਸ਼, ਉੱਥੇ ਕੋਈ ਸਿਸਟਮ ਹੀ ਨਹੀਂ, ਉੱਥੇ ਚੋਣਾਂ ਹੋਈਆਂ ਜਾਂ ਨਾ ਹੋਈਆਂ ਕੋਈ ਪਤਾ ਨਹੀਂ ਕੀ ਹੋ ਜਾਣਾ। ਪਰ ਸਾਡੇ ਜਿਹੜਾ ਸਿਸਟਮ ਆ ਬਹੁਤ ਵੱਡਾ ਲੋਕਤੰਤਰ ਦਾ ਸਿਸਟਮ ਆ, ਦੁਨੀਆ ਦਾ ਸਭ ਤੋਂ ਪੁਰਾਣਾ ਤੇ ਸਭ ਤੋਂ ਵੱਡਾ ਲੋਕਤੰਤਰ ਸਾਡੇ ਭਾਰਤ ਦਾ, ਤੇ ਉਸ ਲੋਕਤੰਤਰ ਨੂੰ ਚਲਾਉਣ ਵਾਲੀ ਭਾਰਤੀ ਜਨਤਾ ਪਾਰਟੀ। ਇਹ ਖੁਸ਼ੀ ਵਾਲੀ ਗੱਲ ਆ ਕਿ ਅਸੀਂ ਆਪਣੇ ਸੰਗਠਨ 'ਚ, ਪਾਰਟੀ 'ਚ ਵੀ ਇੱਕ ਲੋਕਤੰਤਰ ਸਿਸਟਮ ਅਪਣਾਇਆ। ਇਸ ਲਈ ਜਿੰਨੇ ਵੀ ਸਾਥੀਆਂ ਦੀ ਡਿਊਟੀ ਲੱਗੀ ਆ, ਉਹ ਸਾਥੀਆਂ ਨੂੰ ਬੇਨਤੀ ਆ ਕਿ ਤੁਸੀਂ ਐਨ ਜ਼ਮੀਨ ਤੇ ਜਾ ਕੇ ਜਿਹੜੀ ਹਲੇ ਮੈਂਬਰ ਜਿਨ੍ਹਾਂ ਦੇ ਮੰਨ ਲਓ ਕਿਸੇ ਦੇ ਪੰਦਰਾਂ ਮੈਂਬਰ ਬਣੇ ਆ, ਪੰਜਾਹ ਬਣੇ, ਪੰਜਾਹ ਤੋਂ ਘੱਟ ਆ, ਇਕਤਾਲੀ ਬਣੇ ਆ, ਪੈਂਤੀ ਬਣੇ ਆ, ਚਾਲੀ ਬਣੇ ਆ, ਸਾਡੇ ਕੋਲ ਟਾਈਮ ਹੋਊਗਾ ਅਸੀਂ ਉਹਦੇ ਪੂਰੇ ਕਰ ਦਈਏ, ਉਹਨੂੰ ਐਕਟਿਵ ਮੈਂਬਰਸ਼ਿਪ 'ਚ ਲੈ ਆਈਏ।
ਤਾਂ ਕਿ ਉਹ ਜ਼ਿਆਦਾ ਮੈਂਬਰਸ਼ਿਪ ਹੋਰ ਵਧ ਜਾਵੇ। ਇਸ ਲਈ ਇਹਦੇ ਤੇ ਜ਼ੋਰ ਦੇਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਇਸ ਵਾਰੀ ਹੋਇਆ ਕਿ ਬਹੁਤ ਸਾਰਾ ਲੋਕਾਂ ਨੇ ਉਦੋਂ ਜ਼ਿਆਦਾ ਤੋਂ ਜ਼ਿਆਦਾ ਮੈਂਬਰ ਬਣਾਉਣ ਦੀ ਕੋਸ਼ਿਸ਼ ਕੀਤੀ। ਕਿਸੇ ਨੇ ਹਜ਼ਾਰ ਬਣਾਤਾ, ਕਿਸੇ ਨੇ ਪੰਜ ਸੌ ਬਣਾਤਾ, ਕਿਸੇ ਨੇ ਦੋ ਸੌ ਬਣਾਤਾ। ਉਦੋਂ ਧਿਆਨ 'ਚ ਨਹੀਂ ਰਿਹਾ ਵੀ ਐਕਟਿਵ ਮੈਂਬਰ ਸਾਡੇ ਘੱਟ ਜਾਣਗੇ। ਹੁਣ ਐਕਟਿਵ ਮੈਂਬਰ ਸਾਨੂੰ ਚਾਹੀਦੇ ਆ। ਇਸ ਲਈ ਜ਼ਿਆਦਾ ਤੋਂ ਜ਼ਿਆਦਾ ਐਕਟਿਵ ਮੈਂਬਰ ਬਣਾਉਣ ਲਈ ਤੁਹਾਨੂੰ ਘੱਟੋ ਘੱਟ ਨਹੀਂ ਪੰਜਾਹ ਮੈਂਬਰ, ਜਦੋਂ ਤੁਸੀਂ ਨਮੋ ਐਪ ਤੇ ਜਾਂ ਮੈਂਬਰਸ਼ਿਪ ਖੋਲੋਗੇ ਨਾ, ਜਿਹਦੇ ਪੰਜਾਹ ਹੋ ਜਾਣਗੇ, ਉਹਦੀ ਐਕਟਿਵ ਮੈਂਬਰਸ਼ਿਪ ਆਟੋਮੈਟਿਕਲੀ ਖੁੱਲ੍ਹ ਜਾਂਦੀ ਹੈ, ਆਟੋਮੈਟਿਕਲੀ। ਜਿੰਨੀ ਦੇਰ ਉਹਦੇ ਮੰਨ ਲਓ ਇੱਕ ਵੀ ਘੱਟ ਆ ਜਾਂ ਦੋ ਘੱਟ, ਅਠਤਾਲੀ ਮੈਂਬਰ ਆ, ਹੁਣ ਅਠਤਾਲੀ 'ਚ ਦੋ ਪਾਉਂਗੇ ਤਾਂ ਪੰਜਾਹ ਹੋ ਗਏ, ਫਿਰ ਉਹਦੀ ਐਕਟਿਵ ਮੈਂਬਰਸ਼ਿਪ ਓਪਨ ਹੋਣੀ ਹੈ। ਉਨੀ ਦੇਰ ਉਹ ਐਕਟਿਵ ਮੈਂਬਰਸ਼ਿਪ ਓਪਨ ਨਹੀਂ ਹੋਣੀ। ਹੁਣ ਜਿਹਨੇ ਬਣਾ ਲਏ, ਕਈ ਵਾਰੀ ਕਿ ਆਨਲਾਈਨ ਪੈਸੇ ਨਹੀਂ ਪੇ ਕਰਦੇ, ਉਹ ਕਿਸੇ ਦੂਜੇ ਪਾਸੇ ਜਿਹੜੀ ਨਮੋ ਐਪ ਆ ਉਹਨੂੰ ਕਹਿ ਦੇਵੇ ਮੇਰਾ ਨੰਬਰ ਪਾਓ, ਉਹਦੀ ਉਹ ਪੇਜ ਖੋਲ੍ਹ ਲੈਣਾ ਮੈਂਬਰਸ਼ਿਪ ਦਾ, ਤੇ ਉਹ ਆਪਣੇ ਮੈਂਬਰਸ਼ਿਪ ਦੇ ਪੈਸੇ ਭਰ ਕੇ ਉਹ ਰਸੀਦ ਕਢਾ ਲਵੇ। ਰਸੀਦ ਕਢਾ ਕੇ ਤਾਂ ਜਿੱਦਾਂ ਪਹਿਲਾਂ ਤੁਹਾਨੂੰ ਦੱਸਿਆ ਹੋਣਾ ਵੀ ਉਹਦੇ ਨਾਲ ਜਿਹੜੀ ਮੈਂਬਰਸ਼ਿਪ ਦੀ ਤੁਹਾਡੇ ਜਿੰਨੇ ਬਣੇ ਉਹਦੀ ਵੀ ਇੱਕ ਪ੍ਰਿੰਟ ਕੱਢਣਾ ਪੈਣੇ ਆ, ਉਹ ਪ੍ਰਿੰਟ ਕੱਢ ਕੇ ਨਾਲ ਲਾਉਣੇ ਪੈਣੇ।
ਬਹੁਤ ਬਹੁਤ ਧੰਨਵਾਦ ਸ਼੍ਰੀ Rajesh Bagha ਜੀ ਕਿ ਤੁਸੀਂ ਆਪਣੇ ਵਿਚਾਰ ਸਾਡੇ ਵਰਕਰਸ ਦੇ ਨਾਲ ਸਾਂਝੇ ਕੀਤੇ ਆ। ਮੇਰੀ ਜਿੰਨੇ ਆਪਣੇ ਮੈਂਬਰਸ ਇੱਥੇ ਆਏ ਆ, ਸਾਰਿਆਂ ਨੂੰ ਗੁਜ਼ਾਰਿਸ਼ ਹੈ ਕਿ ਜਿਹੜੇ ਆਪਣੇ
ਸ਼੍ਰੀ Rajesh Bagha ਜੀ, ਮੈਂ ਤੁਹਾਨੂੰ ਇਹਨਾਂ ਬਾਰੇ ਦੱਸਣਾ ਚਾਹੁੰਦਾ ਕਿਉਂਕਿ ਵਿੱਚ ਆਪਣੇ ਨਾ ਕੁਝ ਨਵੇਂ ਵਰਕਰ ਆਏ ਨੇ, ਉਹਨਾਂ ਨੂੰ ਇਹਨਾਂ ਬਾਰੇ ਸ਼ਾਇਦ ਨਹੀਂ ਪਤਾ ਹੋਵੇ। ਇਹ Rajesh Bagha ਜੀ ਨੇ ਪਹਿਲਾਂ ਵੀ ਇਹਨਾਂ ਨੇ ਦੱਸਿਆ ਵੀ ਜਿਹੜੇ ਇੱਥੇ ਇਹਨਾਂ ਦੇ ਪ੍ਰਧਾਨ ਲੱਗਣ ਆਏ ਨੇ, ਇਹਨਾਂ ਦਾ ਮਤਲਬ ਆ ਵੀ ਇਹ ਬਹੁਤ ਪੁਰਾਣੇ ਲੀਡਰ ਨੇ ਬੀਜੇਪੀ ਦੇ ਵਿੱਚ। ਇਹ ਐਸਸੀ ਕਮਿਸ਼ਨ ਦੇ ਪੰਜਾਬ ਦੇ ਚੇਅਰਮੈਨ ਵੀ ਰਹਿ ਚੁੱਕੇ ਨੇ ਸਰਕਾਰ 'ਚ ਆਪਣੀ 'ਚ, ਤੇ ਜਨਰਲ ਸਕੱਤਰ ਵੀ ਰਹਿ ਚੁੱਕੇ ਨੇ ਪੰਜਾਬ ਦੇ, ਵਾਈਸ ਪ੍ਰਧਾਨ ਵੀ ਰਹਿ ਚੁੱਕੇ ਨੇ, ਲੇਕਿਨ ਅਲੱਗ-ਅਲੱਗ ਅਹੁਦਿਆਂ ਤੇ ਵਧੀਆ ਰਹਿ ਚੁੱਕੇ ਨੇ ਇਸ ਨੇ ਆਪਣੇ Rajesh Bagha ਜੀ। ਤੇ ਇਹਨਾਂ ਨੇ ਦੱਸਿਆ ਵੀ ਆ, ਮੇਰੀ ਗੱਲ ਵੀ ਹੋਈ ਸੀ, ਉਹ ਕਹਿੰਦੇ ਮੈਂ ਗੱਲ ਕੀਤੀ ਕਿਸੇ ਵਿਸ਼ੇ ਤੇ, ਕਹਿੰਦੇ ਮੈਂ ਦਿਨ ਬਾਅਦ ਜੀ ਮੈਂ ਦਿੱਲੀ ਆ, ਉੱਥੇ ਇਹਨਾਂ ਨੇ ਵੀ ਡਿਊਟੀ ਵਧੀਆ ਨਿਭਾਈ ਆ। ਤੇ ਬਾਕੀ ਸਾਰਿਆਂ ਨੂੰ ਵਧਾਈ ਆ ਵੀ ਕਿਉਂਕਿ ਇਹਨਾਂ ਨੇ ਦੱਸ।